ਅੱਜ ਤਾਂ ਸਵੇਰ ਦਾ ਮੀਂਹ ਪਈ ਜਾਂਦਾ ਬਈ। ਅੱਜ ਤਾਂ ਪਕੌੜੇ ਬਣਾਓ ਬਈ। ਕਿਵੇਂ ਮੀਂਹ ਪੈ ਰਿਹਾ ਦੇਖ, ਬਹੁਤ ਜ਼ੋਰਾਂ ਦੀ ਪੈ ਰਿਹਾ।
ਸਤਿ ਸ੍ਰੀ ਅਕਾਲ। ਅੱਜ ਦੁਪਹਿਰ ਤੋਂ ਤੇਜ਼ ਬਾਰਿਸ਼ ਹੋ ਰਹੀ ਹੈ ਤੇ ਸਾਡੇ ਸਰਦਾਰ ਜੀ ਦੀ ਫਰਮਾਇਸ਼ ਤੇ ਤੇ ਮੇਰੇ ਪੋਤਿਆਂ ਦੀ ਫਰਮਾਇਸ਼ ਤੇ ਅੱਜ ਬਣਾਉਣ ਲੱਗੇ ਹਾਂ ਆਪਾਂ ਗਰਮਾ ਗਰਮ ਮੇਲਿਆਂ ਵਾਲੇ ਪਕੌੜੇ ਤੇ ਨਾਲ ਪੀਵਾਂਗੇ ਚਾਹ। ਪਕੌੜੇ ਬਣਾਈਏ। ਪਕੌੜੇ ਬਣਾਉਣ ਵਾਸਤੇ ਮੈਂ ਬੇਸਣ ਨੂੰ ਛਾਣ ਲਿਆ। ਇਹ ਮੈਂ ਪਿਆਜ਼ ਲਏ ਨੇ, ਆਲੂ ਲਏ ਨੇ ਬਰੀਕ ਬਰੀਕ ਪਤਲੇ ਪਤਲੇ ਕੱਟ ਕੇ, ਪਤਲੀ ਪਤਲੀ ਸ਼ਿਮਲਾ ਮਿਰਚ ਲੈ ਲਈ, ਮੇਥੀ, ਧਨੀਆ ਕੁੱਟਿਆ ਹੋਇਆ ਤੇ ਹਲਦੀ, ਨਮਕ, ਮਿਰਚ, ਹਲਦੀ, ਤਿੰਨੋਂ ਚੀਜ਼ਾਂ। ਇਹ ਜਵੈਣ ਪਾਉਂਗੀ, ਜੀਰਾ ਪਾਉਂਗੀ। ਅੱਛਾ, ਇਹਨਾਂ ਨੂੰ ਸੌਫਟ ਬਣਾਉਣ ਵਾਸਤੇ, ਅੱਛੇ ਫੁੱਲੇ ਫੁੱਲੇ ਬਣਾਉਣ ਵਾਸਤੇ ਮਲਾਈ ਦਾ ਯੂਜ਼ ਕਰੂੰਗੀ। ਵੀ ਮਲਾਈ ਤਾਂ ਪਾਉਣੇ ਆ ਵੀ ਬਹੁਤ ਸਖਤ ਇੱਟ ਵਰਗੇ ਨਾ ਬਣ ਜਾਣ। ਜੇ ਤੁਹਾਡੇ ਕੋਲ ਮਲਾਈ ਨਹੀਂ ਹੈਗੀ, ਤੁਸੀਂ ਤੇਲ ਜਾਂ ਘਿਓ ਯੂਜ਼ ਕਰ ਸਕਦੇ ਹੋ। ਹੁਣ ਮੈਂ ਸਾਰਾ ਬੈਟਰ ਬਣਾ ਕੇ ਬਾਕੀ ਦਾ ਪ੍ਰੋਸੈਸ ਤੁਹਾਨੂੰ ਕਰਕੇ ਦਿਖਾਉਣੀ ਹੈ। ਆਪਾਂ ਥੋੜੀ ਜਿਹੀ ਹਲਦੀ ਪਾ ਲਾਂਗੇ ਇਹਦੇ ਵਿੱਚ ਕਲਰ ਵਾਸਤੇ। ਨਮਕ, ਮਿਰਚਾਂ ਆਪਾਂ ਜਿਸ ਤਰ੍ਹਾਂ ਦੀਆਂ ਖਾਂਦੇ ਆ, ਹਰੀ ਮਿਰਚ ਅਸੀਂ ਤਾਂ ਨਹੀਂ ਪਾਉਂਦੇ, ਸਾਡੇ ਬੱਚੇ ਬਹੁਤ ਛੋਟੇ ਨੇ, ਉਹ ਫਿਰ ਖਾਂਦੇ ਨਹੀਂ। ਜੇ ਬੱਚੇ ਨਾ ਖਾਣ ਤਾਂ ਫਿਰ ਮਜ਼ਾ ਨਹੀਂ ਆਉਂਦਾ। 2 ਚਮਚੇ ਮੈਂ ਨਮਕ ਦੇ ਪਾਉਂਗੀ ਇਸ ਸਬਜ਼ੀ ਦੇ ਹਿਸਾਬ ਨਾਲ। ਤੇ ਥੋੜਾ ਜਿਹਾ ਲਸਣ, ਇਹਨੂੰ ਟੇਸਟੀ ਬਣਾਉਣ ਵਾਸਤੇ ਅੱਛਾ, ਬਹੁਤ ਅੱਛਾ ਫਲੇਵਰ ਆਉਂਦਾ, ਆਹ ਕੁੱਟਿਆ ਹੋਇਆ ਲਸਣ ਵੀ ਪਾਉਂਗੀ ਇਹਦੇ ਵਿੱਚ। ਤੇ ਆ ਮੇਥੀ ਹੈ, ਮੇਥੀ ਪਾਉਂਗੀ ਥੋੜੀ ਜਿਹੀ। ਜਵੈਣ ਬੇਸਣ ਦੇ ਵਿੱਚ, ਚਾਹੇ ਤੁਸੀਂ ਕੁਝ ਵੀ ਬਣਾ ਰਹੇ ਹੋ ਬੇਸਣ ਦਾ, ਤਾਂ ਜਵੈਣ ਤਾਂ ਲਾਜ਼ਮੀ ਹੈ, ਪਾਉਣੀ ਪਾਉਣੀ ਹੈ। ਆ ਦੇਖੋ, 1 ਚਮਚੇ ਦੇ ਕਰੀਬਨ ਮੈਂ ਪਾ ਰਹੀ ਹਾਂ। ਤੇ ਧਨੀਆ ਪਾਊਡਰ, ਇਹ ਕੁੱਟਿਆ ਹੋਇਆ, ਦਰੜ ਫਰੜ ਜਿਹਾ ਕੀਤਾ ਹੋਇਆ ਧਨੀਆ, ਇਹ ਬੜਾ ਅੱਛਾ ਲੱਗਦਾ ਵਿੱਚ ਪਕੌੜਿਆਂ ਦੇ। ਇਹ ਮੈਂ 1.5 ਕੁ ਚਮਚਾ ਪਾ ਲਿਆ। ਵੈਸੇ ਮੈਂ ਇਹਦੇ ਵਿੱਚ ਪੀਸਿਆ ਹੋਇਆ ਧਨੀਆ ਵੀ ਥੋੜਾ ਜਿਹਾ ਪਾਉਂਗੀ, ਥੋੜਾ ਜਿਹਾ ਗਰਮ ਮਸਾਲਾ ਵੀ ਪਾਉਂਗੀ। ਤੇ ਹੁਣ ਇਹਦਾ ਮੈਂ ਬੈਟਰ ਤਿਆਰ ਕਰੂੰਗੀ ਤੇ ਉਹ ਆ ਥੋੜੀ ਜਿਹੀ ਮਲਾਈ ਵੀ ਪਾਉਂਗੀ, ਇਹਦੇ ਵਿੱਚ ਹੀ ਪਾ ਲੂੰਗੀ। ਇਹਦੇ ਨਾਲ ਬਹੁਤ ਹੀ ਫੁੱਲੇ ਫੁੱਲੇ ਤੇ ਸੌਫਟ, ਐਨ ਨਾਜ਼ੁਕ ਜਿਹੇ ਬੜੇ ਵਧੀਆ ਬਣਦੇ ਨੇ। ਤੁਸੀਂ ਵੀ ਬਣਾ ਕੇ ਦੇਖਿਓ। ਆ ਹੁਣ ਬਾਕੀ ਮੈਂ ਇਹਨੂੰ ਬੈਟਰ ਨੂੰ ਬਣਾ ਕੇ ਤੁਹਾਨੂੰ ਦਿਖਾਉਣੀ ਆ।
ਤੱਕ ਨਹੀਂ।
ਇਹਦਾ ਆਪਾਂ ਥੋੜਾ ਜਿਹਾ ਠੀਕ ਜਿਹਾ ਬੈਟਰ ਜਿਹਾ ਬਣਾ ਲਾਂਗੇ, ਬਾਹਲਾ ਪਤਲਾ ਨਹੀਂ ਬਣਾਉਣਾ। ਫਿਰ ਇਹਦੇ ਵਿੱਚ ਆਪਾਂ ਇਹ ਸਬਜ਼ੀਆਂ ਮਿਕਸ ਕਰਾਂਗੇ। ਸ਼ਿਮਲਾ ਮਿਰਚ, ਪਿਆਜ਼, ਸਾਡੇ ਕੋਲ ਇਹੀ ਚੀਜ਼ਾਂ ਸੀ ਅੱਜ ਘਰੇ, ਕਿਉਂਕਿ ਬਾਰਿਸ਼ ਬਹੁਤ ਤੇਜ਼ ਹੋ ਰਹੀ ਹੈ। ਆਲੂ, ਪਿਆਜ਼ ਤੇ ਸ਼ਿਮਲਾ ਮਿਰਚ ਦੇ ਪਕੌੜੇ ਬਣਾਵਾਂਗੇ। ਤੇ ਜਿੰਨਾ ਚਿਰ ਮੈਂ ਆਹ ਚੀਜ਼ਾਂ ਬਣਾ ਰਹੀ ਹਾਂ, ਇਹ ਬਣਾਉਂਗੀ, ਓਨਾ ਚਿਰ ਮੈਂ ਉਧਰੋਂ ਕੜਾਹੀ 'ਚ ਤੇਲ ਵੀ ਗਰਮ ਹੋਣਾ ਰੱਖ ਦਿੰਨੀ ਹਾਂ। ਗੈਸ ਔਨ ਕਰਤਾ ਮੈਂ ਤੇ ਇਹਦੇ ਤੇ ਕੜਾਹੀ ਰੱਖ ਕੇ ਆਪਾਂ ਤੇਲ ਪਾ ਦਾਂਗੇ। ਉਧਰੋਂ ਮੈਂ ਬੈਟਰ ਬਣਾ ਕੇ ਆ ਰੈਡੀ ਕਰ ਲੂੰਗੀ। ਓਨੇ ਦੇਰ ਨੂੰ ਮੇਰਾ ਉਧਰੋਂ ਮੈਂ ਗੈਸ ਚਾਲੂ ਕਰਕੇ ਕੜਾਹੀ ਰੱਖਤੀ। ਕੜਾਹੀ 'ਚ ਜਿੰਨੀ ਦੇਰ ਤੱਕ ਮੈਂ ਇੱਧਰੋਂ ਬੈਟਰ ਤਿਆਰ ਕਰੂੰਗੀ, ਓਨੀ ਦੇਰ ਤੱਕ ਮੇਰੀ ਕੜਾਹੀ ਦੇ ਵਿੱਚ ਤੇਲ ਗਰਮ ਹੋ ਜਾਊਗਾ। ਤੇ ਮੈਂ ਹੁਣ ਤੁਹਾਨੂੰ ਆਹ ਬੈਟਰ, ਆਹ ਤੇਲ ਪਾਤਾ ਹੈ ਕੜਾਹੀ 'ਚ, ਤੇਲ ਆਪਦਾ ਗਰਮ ਹੋਈ ਜਾਊਗਾ, ਮੈਂ ਉਧਰਲਾ ਪ੍ਰੋਸੈਸ ਕਰ ਲੂੰਗੀ। ਆਹ ਦੇਖੋ, ਹੁਣ ਮੈਂ ਨਾ ਇਧਰੋਂ ਬੇਸਣ ਵਾਲਾ ਜੋ ਬੈਟਰ ਬਣਾ ਰਹੀ ਹਾਂ, ਆਹ ਦੇਖੋ, ਇਸ ਤਰ੍ਹਾਂ ਦਾ ਥਿੱਕ ਰੱਖਣਾ ਤੁਸੀਂ, ਇੰਨਾ ਕੁ। ਜ਼ਿਆਦਾ ਹਾਰਡ ਵੀ ਨਹੀਂ ਰੱਖਣਾ ਹੈਗਾ, ਜ਼ਿਆਦਾ ਸੌਫਟ ਪਾਣੀ ਵਰਗਾ ਵੀ ਨਹੀਂ ਕਰਨਾ। ਫਿਰ ਤੁਹਾਡੀ ਜੇ ਮਿਰਚ, ਜਿੰਨਾ ਵੀ ਨਮਕ ਕੋਈ ਜ਼ਿਆਦਾ ਖਾਂਦਾ, ਕੋਈ ਘੱਟ ਖਾਂਦਾ, ਮਿਰਚਾਂ ਘੱਟ ਵੱਧ ਹੁੰਦੀਆਂ ਨੇ। ਆਹ ਦੇਖੋ, ਇਹਨੂੰ ਨਾ ਥੋੜਾ ਘੱਟ ਲੱਗਦਾ ਤਾਂ ਪਾ ਦਿਓ ਹੋਰ। ਪਹਿਲਾਂ ਥੋੜਾ ਜਿਹਾ ਘੱਟ ਹੀ ਪਾਓ ਤਾਂ ਕਿ ਜ਼ਿਆਦਾ ਵੀ ਨਾ ਹੋ ਜੇ। ਹੁਣ ਇਹਦੇ ਵਿੱਚ ਮੈਂ ਸਾਰਾ ਸਬਜ਼ੀਆਂ ਜਿਹੜੀਆਂ ਕੱਟੀਆਂ, ਆਲੂ, ਸ਼ਿਮਲਾ ਮਿਰਚ, ਵੈਸੇ ਅਲੱਗ-ਅਲੱਗ ਬਣਾਉਣੀ ਹੁੰਦੀ ਹਾਂ, ਪਰ ਅੱਜ ਮਿਕਸ ਕਹਿੰਦੇ ਨੇਗੇ ਵੀ ਮਿਕਸ ਬਣਾਓ। ਇਹਨਾਂ ਨੂੰ ਮੈਂ ਸਾਰਿਆਂ ਨੂੰ ਮਿਕਸ ਕਰ ਲੂੰਗੀ। ਇਹ ਮੈਂ ਬੈਟਰ ਰੈਡੀ ਕਰ ਲਿਆ। ਇਹ ਨਾ ਤਾਂ ਬਹੁਤਾ ਪਤਲਾ ਬਣਾਇਓ ਤੇ ਨਾ ਹੀ ਬਹੁਤਾ ਕਰੜਾ ਬਣਾਇਓ। ਜੇ ਤੁਸੀਂ ਬਹੁਤ ਜ਼ਿਆਦਾ ਥਿੱਕ ਜਾਂ ਕਰੜਾ ਜਿਹਾ ਬਣਾ ਲਿਆ ਨਾ, ਫਿਰ ਤੁਹਾਡੇ ਪਕੌੜੇ ਵਧੀਆ ਨਹੀਂ ਬਣਨਗੇ। ਉਹ ਬਸ ਐਵੇਂ ਬਹੁਤ ਜ਼ਿਆਦਾ ਹਾਰਡ ਹਾਰਡ ਜਿਹੇ ਬਣਨਗੇ, ਸੌਫਟਨੈਸ ਤੇ ਕ੍ਰਿਸਪੀਪਣ ਨਹੀਂ ਆਊਗਾ ਉਹਦੇ ਵਿੱਚ। ਆਹ ਦੇਖੋ, ਇਸ ਤਰ੍ਹਾਂ ਦਾ ਕੁਛ ਮੁਲਾਇਮ ਜਿਹਾ ਹੀ ਹੋਵੇ, ਬਾਹਲਾ ਪਾਣੀ ਜਿਹਾ ਵੀ ਨਹੀਂ ਹੋਣਾ ਚਾਹੀਦਾ, ਪਤਲਾ ਪਤਲਾ ਜਿਹਾ ਇਸ ਤਰ੍ਹਾਂ ਦਾ। ਹੁਣ ਆਪਾਂ ਬਣਾਉਂਦੇ ਆ, ਪਹਿਲਾਂ ਇੱਕ ਪਕੌੜਾ ਪਾ ਕੇ ਚੈੱਕ ਕਰਦੇ ਆ, ਕਿਉਂਕਿ ਤੇਲ ਕਾਫੀ ਗਰਮ ਹੋ ਚੁੱਕਿਆ। ਜ਼ਿਆਦਾ ਗਰਮ ਚ ਵੀ ਨਹੀਂ ਮੈਂ ਪਾਉਂਗੀ, ਨਹੀਂ ਤਾਂ ਉਹ ਕਾਲੇ ਜਿਹੇ ਤਾਂ ਉੱਪਰੋਂ ਹੋ ਜਾਂਦੇ, ਵਿੱਚੋਂ ਪੱਕਦੇ ਨਹੀਂ। ਇੱਕ ਪਾ ਕੇ ਦੇਖਦੀ ਆ ਮੈਂ। ਵਾਹਿਗੁਰੂ ਸਤਨਾਮ।
ਪਹਿਲਾਂ ਸਿਰਫ ਇੱਕੋ ਹੀ ਪਾਇਆ ਕਰੋ, ਇੱਕ ਪਾ ਕੇ ਚੈੱਕ ਕਰ ਲਿਆ ਕਰੋ ਵੀ ਸਾਡਾ ਸਹੀ ਬਣ ਰਿਹਾ। ਇੱਕ ਨੂੰ ਪਾ ਕੇ ਮੈਂ ਕੱਢ ਲੂੰਗੀ। ਕੋਈ ਨਹੀਂ। ਆ ਦੇਖੋ, ਹੁਣ ਆਪਣਾ ਨਾ ਪਕੌੜਾ ਬਿਲਕੁਲ ਐ ਵਧੀਆ ਬਣਿਆ, ਨਾ ਕੋਈ ਬੇਸਣ ਖਿੱਲ ਰਿਹਾ, ਨਾ ਹੀ ਬਹੁਤਾ ਥਿੱਕ ਜਿਹਾ ਬਣਿਆ ਵੀ ਹਾਂ ਹਾਰਡ ਹਾਰਡ ਜਿਹਾ। ਹੁਣ ਮੈਂ ਸਾਰੇ ਪਕੌੜੇ ਇਸੇ ਤਰ੍ਹਾਂ ਕੱਢ ਲੂੰਗੀ। ਸਾਰਿਆਂ ਨੂੰ ਮੈਂ ਪੂਰਾ ਪੂਰ ਭਰ ਕੇ ਬਣਾਉਂਗੀ। ਮੈਂ ਹੁਣ ਜਿਵੇਂ ਮੇਲਿਆਂ 'ਚ ਬਣਦੇ ਉਵੇਂ ਬਣਾਉਂਗੀ। ਗੈਸ ਮੈਂ ਥੋੜਾ ਘੱਟ ਕੀਤਾ ਹੋਇਆ, ਕਿਉਂਕਿ ਪਹਿਲਾਂ ਤੇਲ ਪੂਰਾ ਗਰਮ ਕਰਨਾ ਪੈਂਦਾ, ਨਹੀਂ ਤਾਂ ਫਿਰ ਤੇਲ ਦੀ ਸਮੈਲ ਆਉਂਦੀ ਰਹਿੰਦੀ ਹੈ। ਇੱਕ ਵਾਰ ਤਾਂ ਪੂਰਾ ਜ਼ੋਰ ਨਾਲ ਆਪਾਂ ਨੂੰ ਗਰਮ ਕਰਨਾ ਪੈਂਦਾ। ਥੋੜੇ ਜਿਹੇ ਇਹਨਾਂ ਨੂੰ ਪੱਕ ਲੈਣ ਦੇ, ਫਿਰ ਇਹਨਾਂ ਨੂੰ ਦੂਸਰਾ ਪਾਸਾ ਪਲਟਾਉਂਗੀ। ਆ ਦੇਖੋ, ਹੁਣ ਇਹ ਉੱਪਰੋਂ ਇਸ ਤਰ੍ਹਾਂ ਦੇ ਹੋ ਗਏ, ਥੱਲੋਂ ਸਿੱਕ ਗਏ ਥੋੜੇ ਜਿਹੇ। ਹੁਣ ਇਹਨਾਂ ਨੂੰ ਅਲਟ ਪਲਟ ਕਰ ਦੂੰਗੀ। ਥੱਲੜਾ ਪਾਸਾ ਉੱਪਰ ਕਰ ਦੂੰਗੀ, ਉੱਪਰਲਾ ਪਾਸਾ ਥੱਲੇ ਲੈ ਆਉਂਗੀ। ਇਸੇ ਤਰ੍ਹਾਂ ਆਪਾਂ ਸਾਰੇ ਵਧੀਆ ਤਰੀਕੇ ਨਾਲ ਬਣਾ ਲਾਂਗੇ। ਇਹ ਮਲਾਈ ਪਾ ਕੇ ਜਾਂ ਘਿਓ ਪਾ ਕੇ ਬਹੁਤ ਅੱਛੇ ਪਕੌੜੇ ਬਣਦੇ ਨੇ। ਜਿਵੇਂ ਆਪਾਂ ਕਈ ਵਾਰੀ ਕਹਿ ਦਿੰਦੇ ਆ ਵੀ ਆਪਣੇ ਸਾਡੇ ਪਕੌੜੇ ਕੌੜੇ ਕਰੜੇ ਕਰੜੇ ਜੇ ਬਣੇ ਨੇ, ਹਾਰਡ ਹਾਰਡ ਜੇ, ਦੂਜਿਆਂ ਦੇ ਪਕੌੜੇ ਐਂ ਕਿਉਂ ਬਣਦੇ ਨੇ? ਬਸ ਇੱਕ ਆਹੀ ਸੀਕਰਟ ਹੈ। ਹੁਣ ਮੈਂ ਥੋੜਾ ਤੇਜ਼ ਕਰ ਦੂੰਗੀ ਗੈਸ ਨੂੰ, ਕਿਉਂਕਿ ਮੈਂ ਪਹਿਲਾਂ ਹਲਕਾ ਕਰਤਾ ਸੀ ਜਮਾ। ਜੇ ਮੈਂ ਹਲਕੇ ਤੇ ਰੱਖੂੰਗੀ ਤਾਂ ਸਾਰੇ ਪਕੌੜਿਆਂ ਦੇ ਵਿੱਚ ਤੇਲ ਭਰ ਜੂਗਾ ਤੇ ਫਿਰ ਉਹ ਬਾਹਲੇ ਤੇਲ ਵਾਲੇ ਸਵਾਦ ਨਹੀਂ ਲੱਗਦੇ, ਕੋਈ ਖਾਂਦਾ ਹੀ ਨਹੀਂ। ਹੁਣ ਮੈਂ ਪੂਰਾ ਫੁੱਲ ਤੇ ਕਰਤਾ ਗੈਸ। ਇੱਕ ਵਾਰ ਮੈਨੂੰ ਹੌਲੀ ਤਾਂ ਕਰਨਾ ਪਿਆ, ਨਹੀਂ ਤਾਂ ਸੜ ਜਾਣੇ ਸੀਗੇ, ਬਹੁਤ ਗਰਮ ਹੋਇਆ ਹੋਇਆ ਸੀ ਤੇਲ। ਹੁਣ ਮੈਂ ਸਾਰੇ ਕੱਢ ਕੇ ਤੁਹਾਨੂੰ ਦਿਖਾਉਣੀ ਹੈ। ਇੱਕ ਵਾਰ ਇਹ ਤਿਆਰ ਹੋ ਜਾਣਗੇ ਨਾ, ਫਿਰ ਤੁਹਾਨੂੰ ਦਿਖਾ ਕੇ ਪੂਰਾ ਪੂਰ ਕੱਢ ਕੇ ਫਿਰ ਦਿਖਾਉਂਗੀ।
ਆ ਦੇਖੋ, ਹੁਣ ਆਪਾਂ ਅਲਟ ਪਲਟ ਕਰਕੇ ਇਹਨੂੰ, ਸਾਰੇ ਹੁਣ ਪਕੌੜੇ ਅੱਛੇ ਤਰੀਕੇ ਨਾਲ ਪੱਕ ਗਏ ਨੇ, ਇਹਨਾਂ ਨੂੰ ਹੁਣ ਆਪਾਂ ਕੱਢ ਲਾਂਗੇ। ਦੇਖੋ, ਨਾ ਤਾਂ ਜ਼ਿਆਦਾ ਵੇਸਣ ਹੈਗਾ ਤੇ ਸੌਫਟ ਵੀ ਨੇ, ਕ੍ਰਿਸਪੀ ਵੀ ਨੇ। ਜ਼ਿਆਦਾ ਜ਼ਿਆਦਾ ਵੇਸਣ ਲਾ ਦਾਂਗੇ, ਫਿਰ ਜ਼ਿਆਦਾ ਵੇਸਣ ਦਾ ਹੀ ਸਵਾਦ ਆਈ ਜਾਊਗਾ। ਆਪਣੇ ਜਿਹੜੇ ਮੇਲਿਆਂ 'ਚ ਪਕੌੜੇ ਹੁੰਦੇ ਨੇ, ਉਹ ਵਾਲੇ ਪਕੌੜੇ ਨਹੀਂ ਬਣਨਗੇ। ਸਾਰੇ ਪਕੌੜੇ ਰੈਡੀ ਕਰ ਲਏ ਨੇ ਇਸ ਤਰ੍ਹਾਂ। ਇਹ ਆਪਾਂ ਮੇਲੇ ਵਾਲੇ ਪਕੌੜੇ ਬਣਾਏ ਨੇਗੇ ਇਸ ਤਰ੍ਹਾਂ ਦੇ। ਤੇ ਹੁਣ ਆਪਾਂ ਇਹਨਾਂ ਨੂੰ ਟੇਸਟ ਕਰਾਂਗੇ।
ਟੇਸਟ ਕਰਦੇ
ਆ ਦੇਖੋ, ਕਿੰਨੇ ਕ੍ਰਿਸਪੀ ਪਕੌੜੇ ਬਣੇ ਨੇ। ਤੇ ਤੁਸੀਂ ਵੀ ਬਣਾਇਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਲਾਈਕ ਵੀ ਕਰਨਾ, ਸ਼ੇਅਰ ਵੀ ਕਰਨਾ, ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ। ਤੇ ਹੁਣ ਆ ਸਾਡੇ ਬੱਚੇ ਖਾ ਰਹੇ ਨੇ, ਟੇਸਟ ਕਰਕੇ ਦੱਸਣਗੇ ਕਿਹੋ ਜਿਹੇ ਬਣੇ। ਲੈ ਸੁਖਤਾਰ, ਖਾ ਕੇ ਦੇਖ।
ਅੱਜ ਦੀ ਪਾਣੀ।